ਹੈਲੋ ਡੈਡੀ, ਘਰੇ ਆ? ਜਲਦੀ ਆਓ, ਇੱਥੋਂ ਮੈਨੂੰ ਲੈ ਕੇ ਜਾਓ। ਹੁਣ ਕਰਾ ਲਈ ਜੀ ਤੋਂ ਕੰਮ ਕਰਾਉਣਾ ਹੋਇਆ।
ਬੋਲੀਆਂ ਗੱਲਾਂ ਨਹੀਂ ਕਰਦੇ ਹੁੰਦੇ। ਜੇ ਮੈਂ ਤੋਂ ਕਿਹਾ ਗਿਆ ਭੁਲੇਖੇ ਨਾਲ, ਫਿਰ ਕੀ ਹੋ ਗਿਆ?
ਸਰਪੰਚ ਸਾਹਿਬ।
ਹਾਂਜੀ ਹਾਂਜੀ ਹਾਂਜੀ, ਜਰਨੈਲ ਸਿੰਘ।
ਜਾਣਾ ਤਾਂ ਨਹੀਂ ਵੀ ਜੀ ਕਿਤੇ?
ਜਾਣਾ ਤਾਂ ਯਾਰ ਅੱਜ ਤਾਂ ਹਜੇ ਤੱਕ ਤਾਂ ਨਹੀਂ ਕਿਤੇ ਜਾਣਾ, ਦੱਸ।
ਆਪਾਂ ਕੁੜੀ ਕੋਲੇ ਜਾ ਕੇ ਆਉਣਾ।
ਖੈਰ ਸੁੱਖ ਹੈ?
ਖੈਰ ਸੁੱਖੀ ਆ, ਘੰਟਾ ਕ ਲੱਗੂ ਆਉਣ ਜਾਣ ਮੰਗੂ ਹੀ ਆ।
ਕੋਈ ਗੱਲ ਨਹੀਂ, ਚੱਲਦੇ ਆ ਫਿਰ। ਜਾਂ ਤੂੰ ਰੁਕ ਜਾ 2 ਮਿੰਟ, ਫਿਰ ਆਪਾਂ ਚੱਲਦੇ ਆ।
ਚਲੋ ਕੋਈ ਨਾ, ਤੁਸੀਂ ਕਰੀ ਆ ਜਾਓ। ਚੰਗਾ।
ਹਾਂ ਬਸ ਠੀਕ ਹੈ, ਆ ਕੇ ਚਲੋ। ਉਰੇ ਆਪਣਾ ਬਚਾ ਲਿਆ ਕਿ?
ਹਾਂ, ਬਚਾਲੜੀ ਆ ਜੀ।
ਅੱਛਾ।
ਸ੍ਰੀ ਅਕਾਲ ਜੀ। ਹੋਰ ਠੀਕ ਹੈ ਜੀ?
ਹਾਂ ਜੀ, ਸਤਿ ਸ੍ਰੀ।
ਸਤਿ ਸ਼੍ਰੀ ਅਕਾਲ ਜੀ ਮਾਤਾ।
ਕਿੱਧਰ ਗਈ ਜੀ ਕੁੜੀ?
ਗੁਰਪ੍ਰੀਤ, ਆ ਤਾਂ ਡੈਡੀ ਆਇਆ, ਕੁਰਸੀ ਲੈ ਚੱਕ ਕੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਭਾਈ ਕੁੜੀ?
ਕੀ ਗੱਲ ਹੋ ਗਈ ਪੁੱਤ, ਫੋਨ ਕੀਤਾ ਸੀ?
ਡੈਡੀ, ਮੈਂ ਤਾਂ ਇੱਥੇ ਰਹਿਣਾ ਨਹੀਂ, ਤੁਸੀਂ ਮੈਨੂੰ ਆਪਦੇ ਨਾਲ ਲੈ ਚਲੋ।
ਪਹਿਲਾਂ ਗੱਲ ਤਾਂ ਦੱਸ, ਗੱਲ ਕੀ ਹੋਈ ਆ?
ਗੱਲ ਕੀ ਹੋਣੀ ਹੈ ਡੈਡੀ, ਮੇਰੀ ਸੱਸ ਕਹਿੰਦੀ ਤੂੰ ਕੰਮ ਨਹੀਂ ਕਰਦੀ।
ਕੰਮ ਨਹੀਂ ਕਰਦੀ ਭਾਈ? ਮਾਤਾ ਜੀ, ਪਹਿਲਾਂ ਤੁਸੀਂ ਦੱਸੋ, ਕੁੜੀ ਤਾਂ ਨਹੀਂ ਕੰਮ ਕਰਦੀ, ਤੁਸੀਂ ਕੀ ਕੀ ਕੰਮ ਕਰਦੇ ਹੋ?
ਲੈ ਸੁਣ ਲੈ ਪੁੱਤ, ਪਹਿਲਾਂ ਤਾਂ ਮੈਂ 5 ਵਜੇ ਉੱਠਦੀ ਆ।
ਹਾਂਜੀ। ਹੂੰ।
ਉੱਠ ਕੇ ਮੈਂ ਚਾਹ ਬਣਾਉਣੀ ਆ।
ਹੂੰ।
ਚਾਹ ਬਣਾ ਕੇ ਫਿਰ ਮੈਂ ਆਟਾ ਗੁੰਨ੍ਹਦੀ ਆ, ਰੋਟੀ ਲਾਉਣੀ ਆ।
ਠੀਕ ਹੈ ਜੀ।
ਹੈਂ, ਫਿਰ ਮੈਂ ਭਾਂਡੇ ਚੱਕਦੀ ਆ।
ਠੀਕ ਹੈ।
ਫਿਰ ਮੈਂ ਮਾਂਜਾ ਫੇਰਦੀ ਆ, ਪੋਚਾ ਲਾਉਣੀ ਆ।
ਠੀਕ।
ਫਿਰ ਮੈਂ ਇਤਨੇ ਦੁਪਹਿਰ ਦਾ ਕੰਮ ਹੋ ਜਾਂਦਾ, ਦੁਪਹਿਰ ਦੀ ਚਾਹ ਬਣਾਉਣੀ ਆ, ਰੋਟੀ ਲਾਉਣੀ ਆ। ਫਿਰ ਮੈਂ ਆਥਣ ਦੀ ਸਬਜ਼ੀ ਚੀਰਨੀ ਆ, ਸਬਜ਼ੀ ਨੂੰ ਤੜਕਾ ਲਾਉਣੀ ਆ, ਫਿਰ ਮੈਂ ਰੋਟੀ ਲਾਉਣੀ ਆ। ਇਹਨੂੰ ਪੁੱਛ ਲਓ ਕੀ ਕੰਮ ਕਰਦੀ ਆ।
ਡੈਡੀ, ਚਾਹੇ ਮੈਂ ਡੱਕਾ ਨਹੀਂ ਤੋੜਦੀ, ਮੈਂ ਤਾਂ ਪਰ ਇੱਥੇ ਰਹਿਣਾ ਹੀ ਤੁਹਾਡੇ ਘਰੇ, ਮੈਂ ਤਾਂ ਜਾਊਂਗੀ ਹੁਣ।
ਪੁੱਤ, ਮੈਂ ਤੇਰੇ ਪੈਰੀ ਚੁੰਨੀ ਧਰਦੀ ਆ, ਤੂੰ ਜਾਈ ਨਾ, ਮੇਰੇ ਪੁੱਤ ਦਾ ਘਰ ਪੱਟਿਆ ਜਾਊਗਾ।
ਪੈਰੀ ਚੁੰਨੀ ਧਰਦੀ ਆ ਤੂੰ? ਮਾਤਾ ਦੇ ਪੈਰੀ ਚੁੰਨੀ ਕਿਉਂ ਧਰਦੀ ਆ? ਸਾਰੇ ਕੰਮ ਤਾਂ ਤੂੰ ਕਰਦੀ ਆ, ਇਹ ਖਾਂਦੀ ਪੀਂਦੀ ਟੀਟਨੇ ਮਾਰਦੀ ਆ। ਇਹੀ ਚੁੰਨੀ ਪਾ ਇਹਦੇ ਗਲ 'ਚ, ਪੱਖੇ ਨਾਲ ਇਹਨੂੰ ਮੈਂ ਲਟਕਾਉਂ।
ਜੇ ਰੁੱਸ ਕੇ ਪਿੰਡ ਆਈਆਂ, ਤੇਰੀਆਂ ਲੱਤਾਂ ਮੈਂ ਤੋੜੂ। ਸਿੱਧੀ ਹੋ ਕੇ ਕੰਮ ਕਰ।